ਬਾਂਸਲ ਟਾਇਲਸ, ਇਲਾਕੇ ਦੀ ਸਭ ਤੋਂ ਮਸ਼ਹੂਰ ਟਾਇਲ ਫੈਕਟਰੀ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਟਾਇਲ, ਬੈਂਚ ਵਧੀਆ ਕੁਆਲਿਟੀ ਦੇ ਵਿੱਚ ਵਾਜਬ ਰੇਟ ਦੇ ਵਿੱਚ ਮਿਲਦੇ ਹਨ। ਇਹਨਾਂ ਦੀ ਟਾਇਲ ISI ਮਾਰਕਾ ਹੈ। ਤੁਸੀਂ ਇਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਟਾਇਲ ਖਰੀਦ ਸਕਦੇ ਹੋ। ਇਹਨਾਂ ਕੋਲੋਂ ਟਾਇਲਾਂ ਖਰੀਦਣ ਦੇ ਲਈ ਤੁਹਾਨੂੰ ਦੋਰਾਹਾ ਦੇ ਬੇਗੋਵਾਲ ਰੋਡ ਤੇ ਆਉਣਾ ਪਵੇਗਾ। ਤੁਸੀਂ ਇਹਨਾਂ ਦੀ ਫੈਕਟਰੀ ਤੇ ਜਾ ਕੇ ਆਪਣੀ ਮਨਪਸੰਦ ਰੰਗ ਡਿਜ਼ਾਈਨ ਦੇ ਵਿੱਚ ਵੀ ਟਾਇਲ ਖਰੀਦ ਸਕਦੇ ਹੋ। ਮਨੂ ਜੀ, ਅੱਜ ਤੁਹਾਡੀ ਫੈਕਟਰੀ ਪਹੁੰਚੇ ਹਾਂ ਜੋ ਕਿ ਬਹੁਤ ਪੁਰਾਣੀ, ਤੁਸੀਂ ਟਾਇਲ ਮੈਨੂਫੈਕਚਰਿੰਗ ਦਾ ਕੰਮ ਕਰਦੇ ਹੋ। ਕਿਹੜੀ ਕਿਹੜੀ ਵੈਰਾਈਟੀ ਅਵੇਲੇਬਲ ਹੁੰਦੀ ਹੈ ਆਪਣੇ ਕੋਲ?
ਸਾਡੀ ਬਾਂਸਲ ਟਾਇਲਸ 2018 ਤੋਂ ਅਸੀਂ ਮਾਰਕੀਟ ਦੇ ਵਿੱਚ ਹੈਗੇ ਆ। ਬਾਂਸਲ ਟਾਇਲਸ ਦੇ ਵਿੱਚ 60 mm, 80 mm, 40 mm, 50 mm, ਫੁੱਟ ਬਾਈ ਫੁੱਟ ਸਾਰੇ ਕਲਰਸ ਦੇ ਵਿੱਚ ਅਵੇਲੇਬਲ ਹੈ। ਲਾਲ, ਪੀਲਾ ਜਾਂ ਕਾਲੇ ਰੰਗ ਦੇ ਵਿੱਚ ਵੀ ਜੇ ਤੁਸੀਂ ਲੈਣੀ ਹੈ, ਸਾਰੇ ਡਿਜ਼ਾਈਨ ਸਾਡੇ ਕੋਲ ਵੀ ਸ਼ੇਪ ਦੇ ਵਿੱਚ ਅਵੇਲੇਬਲ ਹੈਗੇ ਨੇ।
ਮਨੂ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਟਾਇਲ ਮੈਨੂਫੈਕਚਰਿੰਗ 'ਚ ਲੰਮੇ ਸਮੇਂ ਤੋਂ ਜੁੜੇ ਹੋਏ ਹੋ ਤੇ ਕਈ ਤਰ੍ਹਾਂ ਦੀ ਵੈਰਾਈਟੀ ਤੁਹਾਡੇ ਕੋਲ ਅਵੇਲੇਬਲ ਹੈਗੀ ਹੈ। ਕੀ ਇਹ ਜਿਹੜੀਆਂ ਟਾਇਲਸ ਨੇ, ਡਿਊਰੇਬਿਲਟੀ ਹੈਗੀ ਹੈ ਇਹਨਾਂ ਦੀ?
ਬਿਲਕੁਲ ਜੀ। ਕਈ ਵਾਰ ਕੀ ਹੁੰਦਾ, ਲੋਕੀ ਫਰਸ਼ ਲਗਵਾ ਲੈਂਦੇ ਆ, 2-3 ਸਾਲਾਂ ਬਾਅਦ ਉਹਨਾਂ ਨੂੰ ਉੱਥੇ ਰੈਨੋਵੇਸ਼ਨ ਚਾਹੀਦੀ ਹੈ, ਸਾਰਾ ਫਰਸ਼ ਪਟਾਉਣਾ ਪੈਂਦਾ, ਉਹ ਸਾਰੀ ਵੇਸਟੇਜ ਹੋ ਜਾਂਦੀ ਹੈ ਮਨੀ ਦੀ। ਇਸ ਦੇ ਵਿੱਚ ਕੀ ਹੈ, ਇੰਟਰਲੋਕਿੰਗ ਟਾਇਲਸ ਦੇ ਵਿੱਚ ਤੁਸੀਂ ਟਾਇਲ ਪੱਟ ਕੇ ਸਾਈਡ ਤੇ ਰੱਖ ਸਕਦੇ ਹੋ, ਫਰਸ਼ ਉੱਚਾ ਨੀਵਾਂ ਕਰ ਸਕਦੇ ਹੋ। ਉਸ ਤੋਂ ਬਾਅਦ ਉਹੀ ਟਾਇਲ ਉਸੇ ਡਿਜ਼ਾਈਨ ਦੇ ਨਾਲ ਤੁਹਾਡੀ ਫਰਸ਼ ਤੇ ਦੁਬਾਰਾ 'ਚ ਲੱਗ ਜਾਂਦੀ ਹੈ।
ਮਨੂ ਜੀ, ਗੱਲ ਕਰਦੇ ਹਾਂ ਟਾਇਲਸ ਦੇ ਇਲਾਵਾ ਕੀ ਮੈਨੂਫੈਕਚਰ ਕਰ ਰਹੇ ਹੋ ਨਾਲ?
ਟਾਇਲਸ ਦੇ ਇਲਾਵਾ ਅਸੀਂ ਬੈਂਚ, ਰੋਡ ਜਾਲੀ, ਮੇਨ ਹਾਲ।
ਮਨੂ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਬਹੁਤ ਲੰਮੇ ਸਮੇਂ ਤੋਂ ਤੁਸੀਂ ਟਾਇਲਸ ਮੈਨੂਫੈਕਚਰਿੰਗ ਦਾ ਕੰਮ ਕਰ ਰਹੇ ਹੋ ਤੇ ਟਾਇਲ ਵੈਰਾਈਟੀ ਦੇ ਬਾਰੇ ਵੀ ਤੁਸੀਂ ਵਿਸਤਾਰਪੂਰਵਕ ਸਾਨੂੰ ਜਾਣਕਾਰੀ ਦਿੱਤੀ, ਤੇ ਕਿਹੜੇ-ਕਿਹੜੇ ਅਦਾਰੇ ਤੁਹਾਡੇ ਤੋਂ ਟਾਇਲਸ ਲੈ ਰਹੇ ਨੇ?
ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸਾਡੀ ਇਹ ਟਾਈਲ ਜਾਂਦੀ ਆ, ਮਤਲਬ ਸਰਕਾਰੀ ਡਿਪਾਰਟਮੈਂਟ, ਜਿਵੇਂ ਪੰਚਾਇਤੀ ਲਗਾ ਲਓ ਤੁਸੀਂ, ਨਗਰ ਕੌਂਸਲਾਂ ਲਗਾ ਲਓ, ਠੀਕ ਹੈ, ਨਗਰ ਨਿਗਮ ਲਗਾ ਲਓ, ਤੇ ਹੋਰ ਵੀ ਸਰਕਾਰੀ ਅਦਾਰੇ ਬੜੇ ਨੇ, ਹੈਲਥ ਕਾਰਪੋਰੇਸ਼ਨ ਲਗਾ ਲਓ ਤੁਸੀਂ, ਠੀਕ ਹੈ ਨੀ, PWD, ਇੱਥੇ ਸਾਰੇ ਅਦਾਰਿਆਂ ਦੇ ਵਿੱਚ ਅੱਜ ਤੱਕ ਸਾਡੀ ਟਾਇਲ ਮਤਲਬ ਹੁਣ ਵੀ ਜਾਂਦੀ ਹੈ। ਤੇ ਅੱਜ ਦੇ ਸਮੇਂ ਦੇ, ਅੱਜ ਦੇ ਹਿਸਾਬ ਦੇ ਨਾਲ ਇਹ ਜਿਹੜੀ ਟਾਇਲ ਦੀ ਜ਼ਰੂਰਤ ਹੈ, ਠੀਕ ਹੈ, ਇਹ ਟਾਇਲ ਮਤਲਬ ਘਰ ਘਰ ਦੀ ਜ਼ਰੂਰਤ ਬਣ ਚੁੱਕੀ ਹੈ ਇਹ।
ਚਿੰਟੂ ਜੀ, ਕੀ ਕਾਰਨ ਨੇ ਕਿ ਲੋਕਾਂ ਦਾ ਰੁਝਾਨ ਇਸ ਟਾਇਲ ਵੱਲ ਵੱਧਦਾ ਜਾ ਰਿਹਾ?
ਲੋਕਾਂ ਦਾ ਰੁਝਾਨ ਇਸ ਤਰੀਕੇ ਨਾਲ ਹੈ, ਦੇਖੋ, ਮਤਲਬ ਕਿ ਡਿਊਰੇਬਿਲਟੀ ਵੀ ਦੇਖਦਾ ਕਸਟਮਰ ਜ਼ਰੂਰੀ ਹੈ, ਕੁਆਲਿਟੀ ਵਾਈਜ਼ ਵੀ, ਠੀਕ ਹੈ ਨੀ, ਔਰ ਸਸਤੀ ਵੀ ਪੈਂਦੀ ਹੈ ਇਹ।
ਚਿੰਟੂ ਜੀ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਬੜੇ ਯੂਨਿਟ ਲੱਗੇ ਨੇ ਆਲੇ ਦੁਆਲੇ ਇਲਾਕੇ ਦੇ ਵਿੱਚ ਟਾਇਲਸ ਦੇ, ਪਰ ਬਾਂਸਲ ਟਾਇਲਸ ਦਾ ਇੱਕ ਨਾਮ ਹੈ, ਕੀ ਕਾਰਨ ਹੈ?
ਦੇਖੋ, ਲੋਕਾਂ ਪ੍ਰਤੀ ਵਿਸ਼ਵਾਸ, ਕੁਆਲਿਟੀ, ਠੀਕ ਹੈ, ਬਾਜ਼ਾਰ ਦੇ ਵਿੱਚ ਕੰਪੀਟੀਸ਼ਨ ਦੇ ਅਕੋਰਡਿੰਗ ਦੇਖੋ, ਮਤਲਬ ਅੱਜ ਦੀ ਡੇਟ ਦੇ ਵਿੱਚ ਗਾਹਕ ਦੀ ਜ਼ਰੂਰਤ ਹੈ ਚੀਜ਼ ਵੀ ਸਸਤੀ ਹੋਵੇ ਤੇ ਮਾਲ ਵੀ ਵਧੀਆ ਹੋਵੇ, ਠੀਕ ਹੈ ਜੀ। ਅਸੀਂ ਜਿਹੜਾ ਵੀ ਮਟੀਰੀਅਲ ਯੂਜ਼ ਕਰਦੇ ਹਾਂ, ਸਾਨੂੰ ਕੋਟੇ ਲੱਗੇ ਨੇ ਗੌਰਮੈਂਟ ਦੇ, ਠੀਕ ਹੈ ਜੀ। ਸੀਮੈਂਟ ਸਾਡੇ ਕੋਲ ਸਰਕਾਰੀ ਸਿੱਧਾ ਰਾਜਸਥਾਨ ਤੋਂ ਆਉਂਦਾ, ਠੀਕ ਹੈ ਨੀ। ਔਰ ਜਿਹੜਾ ਕ੍ਰੈਸ਼ਰ ਹੈ, ਆਪਣਾ ਸਟੋਨ ਡਸਟ ਹੈ ਜਾਂ ਬਜਰੀ ਹੈ, ਅਸੀਂ ਰੇਤਾ ਬਿਲਕੁਲ ਨਹੀਂ ਯੂਜ਼ ਕਰਦੇ। ਸਟੋਨ ਡਸਟ ਪੈਂਦੀ ਹੈ ਇਹਦੇ ਵਿੱਚ, ਬਜਰੀ ਪੈਂਦੀ ਹੈ ਸਾਰੀ ਅਨੰਦਪੁਰ ਸਾਹਿਬ ਦੀ। ਸਾਰਾ ਮਤਲਬ ਕਿ ਜਿੱਦਾਂ ਦੀ ਕੁਆਲਿਟੀ ਵਰਤਾਂਗੇ ਤਾਂ ਉੱਦਾਂ ਦੀ ਟਾਇਲ ਬਣੂਗੀ, ਠੀਕ ਹੈ। ਤੇ ਕੁਆਲਿਟੀ ਅਸੀਂ ਜਦੋਂ ਅੱਛੀ ਵਰਤਣੀ ਹੈ, ਉਹ ਤਾਂ ਟਾਇਲ ਤਾਂ ਆਪਣੇ ਆਪ ਹੀ ਵਧੀਆ। ਔਰ ਦੂਜੀ ਚੀਜ਼, ਜਿਹੜੀ ਸਾਡੀ ਟਾਇਲ ਹੈ, ਉਹ ਸੈਂਟਰ ਭਾਰਤ ਸਰਕਾਰ ਦੀ ਮਾਨਤਾ ਦੇ ਅਕੋਰਡਿੰਗ BIS ISI mark tile, ਉਹਨਾਂ ਦੇ ਹਦਾਇਤਾਂ ਦੇ ਅਕੋਰਡਿੰਗ ਟਾਇਲ ਬਣਦੀ ਹੈ, ਠੀਕ ਹੈ। ਔਰ ਜਿਹੜੀ ਸਾਡੀ ਟਾਇਲ ਹੈ, ਅਸੀਂ ਅਕੋਰਡਿੰਗ ਟੂ ਗ੍ਰੇਡ ਬਣਾਉਂਦੇ ਹਾਂ, ਠੀਕ ਹੈ। ਜਿਵੇਂ 60 mm ਦੀ ਟਾਇਲ ਦਾ ਗ੍ਰੇਡ M35 ਹੁੰਦਾ ਹੈ, 80 mm ਦਾ M40 ਹੈ, 50 mm ਦੀ ਟਾਇਲ ਦਾ ਗ੍ਰੇਡ ਹੁੰਦਾ M30, ਫੁੱਟ ਬਾਈ ਫੁੱਟ ਹੈ, ਠੀਕ ਹੈ, 1 ਇੰਚੀ ਮੋਟੀ ਹੁੰਦੀ ਆ। ਮਤਲਬ ਹਰ ਤਰ੍ਹਾਂ ਦਾ ਡਿਜ਼ਾਈਨ, ਹਰ ਤਰ੍ਹਾਂ ਦੀ ਥਿਕਨੈਸ ਅਕੋਰਡਿੰਗ ਟੂ ਗ੍ਰੇਡ ਬਣਦੀ ਹੈ ਜੀ ਸਾਡੀ ਟਾਇਲ।
ਚਲੋ ਜੀ, ਗੱਲ ਕਰਦੇ ਹਾਂ, ਅਗਰ ਇਹ ਵੀਡੀਓ ਦੇਖ ਕੇ ਸਾਡੇ ਕਿਸੇ ਕਸਟਮਰ ਨੇ ਜਾਂ ਸਾਡੇ ਕਿਸੇ ਵੀਵਰ ਨੇ ਟਾਇਲਸ ਲੈਣ ਆਉਣਾ ਹੋਵੇ, ਕਿੱਥੇ ਆਉਣਾ ਪਏਗਾ?
ਤੁਹਾਨੂੰ ਆਉਣਾ ਪਏਗਾ ਜੀ ਬੇਗੋਵਾਲ, ਦੋਰਾਹਾ ਰੋਡ, ਬੇਗੋਵਾਲ।